ਡਿਊਟੀ ਤੋਂ ਬਾਅਦ ਰੂਮ 'ਚ ਜਾਂਦੇ ਸਮੇਂ ਛੇੜਛਾੜ ਦੀ ਵਾਰਦਾਤ ਵਾਪਰੀ ਹੈ। ਬਾਈਕ ਸਵਾਰ ਦੋ ਨੌਜਵਾਨਾਂ ਤੇ ਛੇੜਛਾੜ ਦੇ ਇਲਜ਼ਾਮ ਲੱਗੇ ਨੇ। ਰੈਜ਼ੀਡੈਂਟ ਡਾਕਟਰ ਨੇ ਦੱਸਿਆ ਕਿ ਭੱਜ ਕੇ ਆਪਣੀ ਜਾਨ ਬਚਾਈ ਹੈ ਔਰ ਮਸਲਾ ਇਸ ਕਰਕੇ ਵੱਡਾ ਹੈ ਕਿਉਂਕਿ ਕੋਲਕਾਤਾ ਦੇ ਵਿੱਚ ਜਿਵੇਂ ਮਹਿਲਾ ਟ੍ਰੇਨੀ ਡਾਕਟਰ ਦੇ ਨਾਲ ਰੇਪ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਗਿਆ, ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ, ਜਿਸ ਤੋਂ ਬਾਅਦ ਲਗਾਤਾਰ ਡਾਕਟਰ ਜਿਹੜੇ ਨੇ ਉਹ ਸੁਰੱਖਿਆ ਮੰਗ ਰਹੇ ਨੇ। ਖਾਸ ਤੌਰ ਤੇ ਮਹਿਲਾਵਾਂ ਡਾਕਟਰ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਕਿਉਂਕਿ ਜ਼ਿਆਦਾਤਰ ਪਰਸੈਂਟੇਜ ਜਿਹੜੀ ਜਿਹੜੀ ਪੁੱਛਗਿੱਛ ਕੀਤੀ ਗਈ, ਜਦੋਂ ਪੁੱਛਿਆ ਗਿਆ ਹੈ ਇਹਨਾਂ ਡਾਕਟਰਸ ਨੂੰ, ਮਹਿਲਾਵਾਂ ਨੂੰ, ਤਾਂ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਸੇਫ ਮਹਿਸੂਸ ਨਹੀਂ ਕਰਦੇ। ਪੰਜਾਹ ਪਰਸੈਂਟ ਤੋਂ ਜ਼ਿਆਦਾ ਅਸੀਂ ਕਹਿ ਸਕਦੇ ਹਾਂ ਇਹ ਗਿਣਤੀ ਹੈ ਨਾ ਮਹਿਲਾ ਡਾਕਟਰਾਂ ਦੀ ਜਿਨ੍ਹਾਂ ਦਾ ਇਹ ਕਹਿਣਾ ਹੈ। ਤਾਂ ਹੁਣ ਇੱਕ ਵੱਖਰਾ ਮਾਮਲਾ ਔਰ ਵਾਕਈ ਹੀ ਮਾਮਲਾ ਹੈਰਾਨੀਜਨਕ ਸਾਹਮਣੇ ਆਇਆ ਹੈ। ਤਾਂ ਅਮਿਤ ਸ਼ਰਮਾ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਅਮਿਤ, ਕੀ ਕੁਝ ਜਾਣਕਾਰੀ ਹੈ ਰੈਜ਼ੀਡੈਂਟ ਡਾਕਟਰ ਜਿਸ ਦੇ ਨਾਲ ਛੇੜਛਾੜ ਦਾ ਮਾਮਲਾ ਸਾਹਮਣੇ ਆਇਆ?
ਜੀ ਗੁਰਜੋਤ, ਬਿਲਕੁਲ ਪਰਸੋਂ ਦੇਰ ਰਾਤ ਜਦੋਂ ਰੈਜ਼ੀਡੈਂਟ ਡਾਕਟਰ ਗੁਰੂ ਨਾਨਕ ਹਸਪੀਟਲ ਦੇ ਵਿੱਚੋਂ ਕੰਮ ਕਰਕੇ ਆਪਣੇ ਪਿੱਛੇ ਹੀ ਹੋਸਟਲ ਹੈ ਗੁਰੂ ਨਾਨਕ ਹਸਪੀਟਲ ਦੇ, ਉੱਥੇ ਵਾਪਸ ਜਾ ਰਹੀ ਸੀ ਤੇ ਉਸ ਵੇਲੇ ਦੋ ਨੌਜਵਾਨ ਜਿਹੜੇ ਕਿ ਗੁਰੂ ਨਾਨਕ ਹਸਪੀਟਲ ਦੇ ਵਿੱਚ ਬਾਈਕ ਤੇ ਘੁੰਮਦੇ ਨਜ਼ਰ ਆ ਰਹੇ ਸੀ ਤੇ ਉਹਨਾਂ ਦੁਆਰਾ ਪਹਿਲੇ ਰੈਜ਼ੀਡੈਂਟ ਡਾਕਟਰ ਦੇ ਨਾਲ ਨਾਲ ਚੱਲਿਆ ਗਿਆ ਮੋਟਰਸਾਈਕਲ ਤੇ ਫਿਰ ਉਸ ਦੇ ਨਾਲ ਛੇੜਛਾੜ ਕੀਤੀ ਗਈ। ਹਾਲਾਂਕਿ ਜਦੋਂ ਇਹ ਘਟਨਾ ਹੋਈ ਤੇ ਰੈਜ਼ੀਡੈਂਟ ਡਾਕਟਰ ਉਸ ਵੇਲੇ ਬਿਲਕੁਲ ਜਿਹੜੇ ਗੁਰੂ ਨਾਨਕ ਹਸਪੀਟਲ ਦੀ ਬੇਬੇ ਨਾਨਕੀ ਵਾਰਡ ਹੈ ਉਸ ਦੇ ਬਾਹਰ ਸੀ ਤੇ ਰੈਜ਼ੀਡੈਂਟ ਡਾਕਟਰ ਵੱਲੋਂ ਭੱਜ ਕੇ ਜਿਹੜੇ ਬੇਬੇ ਨਾਨਕੀ ਹਸਪੀਟਲ ਦੇ ਅੰਦਰ ਵੜਿਆ ਗਿਆ ਤੇ ਇਸ ਤੋਂ ਬਾਅਦ ਉਹਨੇ ਆਪਣੇ ਸੀਨੀਅਰ ਨੂੰ ਇਸ ਦੀ ਸ਼ਿਕਾਇਤ ਕੀਤੀ, ਜਿਸ ਤੋਂ ਬਾਅਦ ਮੈਡੀਕਲ ਕਾਲਜ ਦੇ ਪ੍ਰਿੰਸੀਪਲ ਨੂੰ ਵੀ ਇਸ ਦੀ ਸ਼ਿਕਾਇਤ ਕੀਤੀ ਗਈ, ਕਿਉਂਕਿ ਕੋਲਕਾਤਾ ਦੇ ਜਿਹੜੇ ਰੈਜ਼ੀਡੈਂਟ ਡਾਕਟਰ ਦੇ ਕਤਲ ਤੋਂ ਬਾਅਦ ਪੰਜਾਬ ਸਰਕਾਰ ਨੇ ਇਸ ਦਾ ਸਖਤ ਨੋਟਿਸ ਲਿੱਤਾ ਸੀ ਤੇ ਨਾਲ ਹੀ ਕਿਹਾ ਸੀ ਕਿ ਅਗਰ ਕਿਸੇ ਨਾਲ ਇਹੋ ਜਿਹੀ ਛੇੜਛਾੜ ਹੁੰਦੀ ਹੈ ਤਾਂ ਛੇ ਘੰਟੇ ਦੇ ਅੰਦਰ ਮਾਮਲਾ ਦਰਜ ਕੀਤਾ ਜਾਏ। ਲੇਕਿਨ ਕੱਲ ਦੇਰ ਰਾਤ ਨੂੰ ਇਸ ਦੀ ਸ਼ਿਕਾਇਤ ਜਿਹੜੀ ਪੁਲਿਸ ਨੂੰ ਦਿੱਤੀ ਗਈ, ਪੂਰੇ ਚੌਵੀ ਘੰਟੇ ਬਾਅਦ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਤੇ ਰਾਤੀ ਕਰੀਬ ਇੱਕ ਵਜੇ ਪੁਲਿਸ ਦੁਆਰਾ ਇਸ ਮਾਮਲੇ ਦੇ ਵਿੱਚ ਦੋ ਨੌਜਵਾਨਾਂ ਤੇ ਮਾਮਲਾ ਦਰਜ ਕਰ ਲਿਆ ਤੇ ਹੁਣ ਪੁਲਿਸ ਜ਼ਰੂਰ ਮੌਕੇ ਤੇ ਪੁੱਜੀ ਹੈ, ਆਸ-ਪਾਸ ਦੇ ਸੀਸੀਟੀਵੀ ਨੂੰ ਖੰਗਾਲ ਰਹੀ ਹੈ ਔਰ ਯੁਵਕਾਂ ਦੇ ਲਈ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਪੁਲਿਸ ਦਾ ਜ਼ਰੂਰ ਇਹ ਕਹਿਣਾ ਕਿ ਇਸ ਮਾਮਲੇ ਦੇ ਵਿੱਚ ਜੋ ਵੀ ਆਰੋਪੀ ਹੈ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਏਗੀ ਤੇ ਜਲਦ ਤੋਂ ਜਲਦ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਜਾਏਗਾ। ਜੀ ਗੁਰਜੋਤ।
ਠੀਕ ਹੈ, ਸ਼ੁਕਰੀਆ ਅਮਿਤ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਪੁਲਿਸ ਦੇ ਕੋਲੇ ਮਾਮਲਾ ਆ ਚੁੱਕਿਆ ਹੈ, ਕਰੀਬ ਰਾਤ ਨੂੰ ਇਸ ਦੀ ਸ਼ਿਕਾਇਤ ਦਿੱਤੀ ਗਈ ਹੈ, ਤਾਂ ਹੁਣ ਪੁਲਿਸ ਦੇ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਪਰ ਆਪਣੇ ਆਪ ਦੇ ਵਿੱਚ ਮਾਮਲਾ ਉਦੋਂ ਵੱਡਾ ਹੋ ਜਾਂਦਾ ਹੈ ਜਦੋਂ ਮਸਲਾ ਹੋਵੇ ਟ੍ਰੇਨੀ ਡਾਕਟਰ ਦਾ। ਤਾਂ ਅੰਮ੍ਰਿਤਸਰ ਦੇ ਵਿੱਚ ਰੈਜ਼ੀਡੈਂਟ ਡਾਕਟਰ ਦੇ ਨਾਲ ਛੇੜਛਾੜ ਹੋਈ ਹੈ ਆਪਣਾ ਕੰਮ ਖਤਮ ਕਰਕੇ, ਕਿਉਂਕਿ ਜ਼ਿਆਦਾਤਰ ਜਿਹੜੀਆਂ ਡਾਕਟਰਸ ਨੇ, ਲੇਡੀਜ਼ ਡਾਕਟਰ ਹੋਣ, ਨਰਸਾਂ ਹੋਣ, ਤਾਂ ਇਹਨਾਂ ਨੂੰ ਰਾਤ ਵੇਲੇ ਡਿਊਟੀਆਂ ਜਿਹੜੀਆਂ ਨੇ ਉਹ ਨਿਭਾਉਣੀਆਂ ਪੈਂਦੀਆਂ ਨੇ, ਸ਼ਿਫਟਸ ਹੁੰਦੀਆਂ ਨੇ ਔਰ ਉਹ ਚੇਂਜ ਕਰਕੇ ਰੋਟੇਟ ਵਾਈਜ਼ ਜਿਹੜੀਆਂ ਲੱਗਦੀਆਂ ਨੇ, ਤਾਂ ਹਰ ਇੱਕ ਅਸੀਂ ਕਹਿ ਸਕਦੇ ਹਾਂ ਮਹਿਲਾ ਡਾਕਟਰ ਨੂੰ ਰਾਤ ਵੇਲੇ ਡਿਊਟੀ ਦੇਣੀ ਪੈਂਦੀ ਹੈ। ਤਾਂ ਅਜਿਹੇ ਦੇ ਵਿੱਚ ਜ਼ਿਆਦਾ ਮਾਮਲਾ ਸੰਵੇਦਨਸ਼ੀਲ ਹੋ ਜਾਂਦਾ ਹੈ ਕਿਉਂਕਿ ਰਾਤ ਬਰਾਤੇ ਬੇਸ਼ੱਕ ਬਹੁਤ ਡਿਸਟੈਂਸ ਜਿਹੜਾ ਹੈ ਵਾਕਿੰਗ ਵੀ ਹੋਵੇ, ਯਾਨੀ ਕਿ ਤੁਰ ਕੇ ਜਾਣਾ ਪਿਆ ਹੋਵੇ, ਪਰ ਉਸ ਦੇ ਵਿੱਚ ਖਤਰਾ ਜ਼ਰੂਰ ਰਹਿ ਜਾਂਦਾ ਹੈ ਕਿਉਂਕਿ ਹਸਪੀਟਲ ਦੇ ਵਿੱਚ ਤਾਂ ਨਹੀਂ ਰਹਿ ਸਕਦੇ, ਆਪਣੇ ਘਰ ਜਾਣਾ ਹੀ ਹੁੰਦਾ ਔਰ ਉਸ ਦੇ ਵਿੱਚ ਇਸ ਕਰਕੇ ਸੁਰੱਖਿਆ ਜਿਹੜੀ ਹੈ ਮੰਗੀ ਜਾ ਰਹੀ ਹੈ ਕਿਉਂਕਿ ਵੱਡੀ ਘਟਨਾ ਵਾਪਰੀ ਔਰ ਜਦੋਂ ਹਸਪਤਾਲ ਦੇ ਵਿੱਚ ਹੀ ਵਾਰਦਾਤ ਹੋਵੇ ਤਾਂ ਫਿਰ ਤਾਂ ਸਵਾਲ ਕਈ ਉੱਠਣਗੇ।
ਅੱਗੇ ਵਧਾਂਗੇ, ਫਰੀਦਕੋਟ ਤੋਂ ਖਬਰ ਹੈ, ਜਿੱਥੇ ਅਸਲੇ ਦੇ ਨਾਲ ਭਰਿਆ ਅਟੈਚੀ ਬਰਾਮਦ ਹੋਇਆ ਹੈ। ਅਟੈਚੀ ਤੋਂ ਪੰਜ ਪਿਸਟਲ, ਖਾਲੀ ਮੈਗਜ਼ੀਨ ਬਰਾਮਦ ਹੋਏ ਨੇ। ਤਾਂ ਪੁਲਿਸ ਤੋਂ ਭੱਜ ਰਹੇ ਦੋ ਅਣਪਛਾਤੇ ਅਟੈਚੀ ਸੁੱਟ ਕੇ ਫਰਾਰ ਹੋ ਗਏ। ਸੀਸੀਟੀਵੀ ਦੇ ਵਿੱਚ ਬੇਤਹਾਸ਼ਾ ਭੱਜਦੇ ਦਿਖ ਰਹੇ ਨੇ ਇਹ ਮੁਲਜ਼ਮ। ਦੋ ਸਤੰਬਰ ਰਾਤ ਕਰੀਬ ਇੱਕ ਵਜੇ ਦੀ ਇਹ ਘਟਨਾ ਹੈ। ਸੀਸੀਟੀਵੀ ਦੇ ਵਿੱਚ ਸਾਰੀ ਕੈਦ ਹੋਈ ਹੈ। ਤਾਂ ਪੁਲਿਸ ਨੇ ਦੋਹਾਂ ਅਣਪਛਾਤੇ ਦੇ ਖਿਲਾਫ ਐਫ ਆਈ ਆਰ ਦਰਜ ਕਰ ਲਈ ਹੈ। ਇੱਕ ਪਾਸੇ ਦੋ ਪੱਖ ਨੇ ਇਸ ਖਬਰ ਦੇ, ਕਿਉਂਕਿ ਇੱਕ ਪਾਸੇ ਤਾਂ ਪੁਲਿਸ ਨੂੰ ਇੱਕ ਕਾਮਯਾਬੀ ਮਿਲੀ ਹੈ ਕਿਉਂਕਿ ਹਥਿਆਰਾਂ ਦੇ ਨਾਲ ਭਰਿਆ ਇਹ ਅਟੈਚੀ ਬਰਾਮਦ ਹੋ ਗਿਆ। ਦੂਜੇ ਪਾਸੇ ਖਬਰ ਇਸ ਦੇ ਵਿੱਚ ਇਹ ਵੀ ਹੈ ਕਿ ਜਿਹੜੇ ਇਹ ਬਦਮਾਸ਼ ਨੇ, ਇਹਨਾਂ ਨੂੰ ਘੱਟੋ ਘੱਟ ਖੌਫ ਨਜ਼ਰ ਆ ਰਿਹਾ ਹੈ ਪੁਲਿਸ ਦਾ, ਕਿਉਂਕਿ ਇਹ ਬੇਹੱਦ ਹੀ ਰਫ਼ਤਾਰ ਦੇ ਨਾਲ ਬੇਤਹਾਸ਼ਾ ਭੱਜਦੇ ਹੋਏ ਸੀਸੀਟੀਵੀ ਦੇ ਵਿੱਚ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਨੂੰ ਖੌਫ ਹੈ ਕਿ ਜੇਕਰ ਫੜੇ ਗਏ, ਕਿਉਂਕਿ ਭੱਜਣ ਦੀ ਕੋਸ਼ਿਸ਼ ਉਹਨਾਂ ਨੇ ਕੀਤੀ, ਬੇਸ਼ੱਕ ਉਹਨਾਂ ਨੇ ਹਥਿਆਰ ਉੱਥੇ ਹੀ ਸੁੱਟ ਦਿੱਤੇ ਔਰ ਅਟੈਚੀ ਉੱਥੇ ਹੀ ਸੁੱਟ ਦਿੱਤਾ, ਤਾਂ ਇੱਕ ਕਾਮਯਾਬੀ ਵੀ ਹੈ। ਹਾਲਾਂਕਿ ਦੂਜੇ ਪਾਸੇ ਇਹ ਵੀ ਹੈ ਕਿ ਅਜੇ ਪੁਲਿਸ ਲਈ ਇੱਕ ਚੁਣੌਤੀ ਵੀ ਹੈ ਕਿ ਇਹਨਾਂ ਨੂੰ ਫੜਿਆ ਜਾਵੇ। ਅਜੇ ਇਹ ਬਦਮਾਸ਼ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ ਔਰ ਇਹ ਕਿਸ ਤਰੀਕੇ ਦੇ ਨਾਲ ਭੱਜ ਰਹੇ ਨੇ, ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਦੋ ਤਰੀਕ ਦੀ ਇਹ ਤਸਵੀਰ ਹੈ, ਦੋ ਤਰੀਕ ਦੀ ਰਾਤ ਦੀ ਤਸਵੀਰ ਹੈ, ਕਿਵੇਂ ਇਹਨਾਂ ਦੇ ਵੱਲੋਂ ਫਰਾਰ ਹੋਇਆ ਜਾ ਰਿਹਾ ਹੈ। ਹਥਿਆਰਾਂ ਦੇ ਨਾਲ ਭਰਿਆ ਹੋਇਆ ਅਟੈਚੀ ਇਹਨਾਂ ਨੇ ਉੱਥੇ ਹੀ ਸੁੱਟਿਆ, ਕਿਉਂਕਿ ਉਸ ਦੇ ਵਿੱਚ ਪੰਜ ਪਿਸਟਲ ਔਰ ਖਾਲੀ ਮੈਗਜ਼ੀਨ ਸਨ ਜੋ ਪੁਲਿਸ ਨੂੰ ਬਰਾਮਦ ਹੋ ਗਏ ਨੇ। ਤਾਂ ਇਹ ਦੋ ਬਦਮਾਸ਼, ਦੋ ਜਿਨ੍ਹਾਂ ਦੇ ਹਥਿਆਰ ਨੇ ਇਹ ਅਸੀਂ ਕਹਿ ਸਕਦੇ ਹਾਂ, ਹਾਲਾਂਕਿ ਕਿਸ ਫਿਰਾਕ ਦੇ ਵਿੱਚ ਸਨ, ਕੀ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦੇਣਾ ਸੀ, ਅਜੇ ਸਵਾਲ ਸਾਰੇ ਬਣੇ ਹੋਏ ਨੇ। ਜਦੋਂ ਗ੍ਰਿਫਤ ਚ ਆਉਣਗੇ ਉਦੋਂ ਹੀ ਖੁਲਾਸਾ ਹੋ ਸਕੇਗਾ।